ਵੀ ਤੁਹਾਡਾ?
ਜਸ਼ਨਦੀਪ ਹੈ ਜੀ ਮੇਰਾ ਨਾਮ।
ਅੱਛਾ, ਕੀ ਪੂਰਾ ਮਾਮਲਾ ਕੀ ਹੋਇਆ ਵੀ?
ਬਾਈ ਜੀ, ਸਾਡਾ ਪਿੰਡ ਰਾਏਕੇ ਕਲਾਂ ਹੈ, ਇੱਥੇ ਸਾਡੇ ਪੁਰਗਾ ਚ ਮੇਲਾ ਹੁੰਦਾ ਜੀ। ਅਸੀਂ ਤੇ ਉੱਥੇ ਮੇਲੇ 'ਚ ਕੋਈ ਲੜੇ ਲੁੜੇ ਸੀਗੇ ਜੀ। ਅਸੀਂ ਬਾਹਰ 'ਚ ਬੈਠੇ ਸੀਗੇ ਜੀ, ਅਸੀਂ ਮੰਨ ਕੇ ਫਾਦਰ ਸਾਹਿਬ ਹੋਰੇ, ਚਾਚਾ ਜੀ ਹੋਰੇ, ਤੇ ਇਧਰੋਂ ਬੰਦੇ ਆਏ ਆ ਜੀ ਭੱਜ ਕੇ। ਸਾਨੂੰ ਤਾਂ ਕੋਈ ਜਾਣਦੇ ਨਹੀਂ ਸੀ ਜੀ ਕੌਣ ਆ ਕੌਣ ਨਹੀਂ। ਸਾਡਾ ਬੱਕਲੀ ਬਾਰੀ ਖੁੱਲੀ ਹੋਈ ਸੀਗੀ ਜੀ, ਉਹ ਸਾਡੇ ਘਰੇ ਵੜ ਗਏ ਜੀ ਆ ਕੇ। ਪਿੱਛੇ ਉਹਨਾਂ ਦਾ ਹਜੂਮ ਸੀਗਾ ਘੱਟੋ ਘੱਟ 100 ਬੰਦੇ ਦਾ ਜੀ। ਉਹ ਸਾਡੇ ਪਿੰਡ ਦੇ ਸੀਗੇ ਬੰਦੇ ਜੀ ਜਿਹੜੇ ਉਹਨਾਂ ਦੇ ਮਗਰ ਸੀਗੇ। ਉਹ ਬੰਦਿਆਂ ਨੇ ਵੜ ਕੇ ਅੰਦਰੋਂ ਬਾਰੀ ਲਾ ਲਈ ਜੀ ਸਾਡੀ। ਅਸੀਂ ਬਾਹਰ ਸੀਗੇ ਜੀ। ਉਹ ਬੰਦੇ ਸਾਨੂੰ ਸਾਡੇ ਪਿੰਡ ਦੇ ਕਹਿੰਦੇ ਤੁਸੀਂ ਬਾਹਰ ਕੱਢੋ। ਅਸੀਂ ਉਹਨਾਂ ਨੂੰ ਆਖਿਆ ਕਿ ਬਾਰੀ ਤਾਂ ਲੱਗੀ ਵੀ, ਅਸੀਂ ਕਿਵੇਂ ਕੱਢੀਏ? ਉਹ ਕਹਿੰਦੇ ਅਸੀਂ ਮਾਰਨਾ ਜੀ। ਅਸੀਂ ਆਖਿਆ ਸਾਨੂੰ ਨਹੀਂ ਪਤਾ, ਅਸੀਂ ਪੁਲਿਸ ਨੂੰ ਕਾਲ ਕਰੀ ਜੀ। ਜਦੋਂ ਅਸੀਂ ਪੁਲਿਸ ਨੂੰ ਕਾਲ ਕਰੀ, ਪ੍ਰਸ਼ਾਸਨ ਆਇਆ ਜੀ। ਉਹਨਾਂ ਨੇ ਪ੍ਰਸ਼ਾਸਨ ਨਾਲ ਵੀ ਧੱਕਾ ਕਰਿਆ, ਤੁਸੀਂ ਪ੍ਰਸ਼ਾਸਨ ਨੂੰ ਪੁੱਛ ਲਓ ਜੀ ਕੀ ਨਾ ਮਾਰਕੁੱਟ ਪ੍ਰਸ਼ਾਸਨ ਨਾਲ ਕਰੀ ਹੈ ਜੀ ਉਹਨਾਂ ਨੇ। ਐਸਐਚਓ ਸਾਹਿਬ ਦੇ ਸੱਟ ਵੱਜੀ ਹੈ ਜੀ। ਉਸ ਤੋਂ ਬਾਅਦ ਹੀ ਬਸ ਲਾਠੀ ਚਾਰਜ ਹੋਇਆ ਜੀ। ਉਸ ਤੋਂ ਬਾਅਦ ਉਹਨਾਂ ਨੇ ਡਲੇ ਚਲਾਏ ਆ ਜੀ ਸਾਡੇ ਤੇ। ਆਹ ਡਲੇ ਪਏ ਆ ਜੀ।
ਉੱਤੇ ਵੀ ਡਲੇ ਡੁਲੇ ਚੱਲੇ ਆ?
ਹਾਂਜੀ ਹਾਂਜੀ ਹਾਂਜੀ, ਚੱਲੇ ਆ ਜੀ। ਉਹਨਾਂ ਨੇ ਕੋਈ ਦੇਖਿਆ ਹੀ ਕੋਈ ਨਹੀਂ ਗਾ ਜੀ।
ਪੂਰੀ ਗੁੰਡਾਗਰਦੀ ਜਿਹੜੀ ਰਾਤ ਹੋਈ?
ਹਾਂਜੀ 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 ਹਾਂਜੀ।
ਤੇ ਮੇਲਾ ਚੱਲ ਰਿਹਾ ਸੀ ਪਿੰਡ?
ਮੇਲਾ ਚੱਲ ਰਿਹਾ ਸੀ।
ਪੁਰਾਣੀ ਰੰਜਿਸ਼ ਲੱਗਦੀ ਹੈ ਕਿ?
ਨਹੀਂ, ਆਪਾਂ ਨੂੰ ਨਹੀਂ ਪਤਾ ਜੀ, ਆਪਾਂ ਦੋਨੇ ਤਰ੍ਹਾਂ ਨੂੰ ਨਹੀਂ ਜਾਣਦੇ ਜੀ। ਅਸੀਂ ਤਾਂ ਆਪਦਾ ਖੇਤੀਬਾੜੀ ਕਰਨ ਵਾਲੇ ਬੰਦੇ ਆ ਜੀ। ਬਾਹਰ ਚ ਬੈਠੇ ਸੀਗੇ, ਅਸੀਂ ਤਾਂ ਮੇਲੇ 'ਚ ਵੀ ਨਹੀਂ ਗਏ ਸੀਗੇ ਜੀ। ਮੱਥਾ ਟੇਕ ਕੇ ਆਪਦਾ ਆ ਗਏ, ਇੱਥੇ ਬੈਠੇ ਸੀਗੇ।
ਠੀਕ। ਤੁਹਾਡਾ?
ਬਸੰਤ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ?
ਰਾਏਕੇ ਕਲਾਂ ਦੇ।
ਅੱਛਾ, ਕੀ ਹੋਇਆ ਸੀ ਬਈ ਰਾਤ ਪੂਰਾ ਮਾਮਲਾ?
ਇਹ ਰਾਤ ਜੀ 8 ਵਜੇ ਤੋਂ ਬਾਅਦ ਲੜਾਈ ਹੋਈ ਇੱਥੇ।
ਅੱਛਾ।
ਬਹੁਤ ਜ਼ਿਆਦਾ ਲੜਾਈ ਹੋਈ ਹੈ, ਡਲੇ ਡੱਪੇ ਬਹੁਤ ਚੱਲਿਆ ਜੀ।
ਹਾਂ, ਤਾਂ ਕਿੱਦਾਂ ਲੜਾਈ ਸੀ, ਕੀ ਕਾਰਨ ਕੀ ਪਤਾ ਲੱਗਿਆ ਕੋਈ, ਕਿੰਨੇ ਕੁ ਮੁੰਡੇ?
ਤੁਸੀਂ ਕੈਂਪਰ ਹੋਰ ਕਰੀ।
ਕਾਰਨ ਕੋਈ ਬਾਹਰੋਂ ਮੁੰਡੇ ਸੀਗੇ ਜੀ।
ਅੱਛਾ ਜੀ।
ਉਹ ਆਪਸ ਵਿੱਚ ਲੜੇ ਸੀਗੇ। ਉਹ ਇਹਦੇ ਇੱਧਰ ਘਰੇ ਵੜ ਗਏ, ਘਰੇ ਵੜਨ ਸਾਰ ਉਹ ਪਰਲੇ ਪਾਸੇ ਟੱਪ ਗਏ ਉਹ। ਉਹ ਬਾਹਰ ਚੜ ਗਏ ਅੰਦਰੋਂ।
ਕਹਿੰਦੇ ਕਾਪਾ ਕੂਪਾ ਹੀ ਵੱਜੇ ਗਏ ਨੇ, ਤੇਜ਼ਧਾਰ ਕੋਈ ਹਥਿਆਰ ਵੱਜੇ ਗਏ ਤੇ?
ਇੱਕ ਕਾਪਾ ਨਹੀਂ ਵੇਖਿਆ ਜੀ।
ਹਾਂ। ਤਾਂ ਫਿਰ ਇੱਥੇ ਫਾਇਰ ਫੂਰ ਵੀ ਕੀਤੇ ਗਏ ਕੋਈ ਪੁਲਿਸ ਵੱਲੋਂ?
ਮਾੜੇ ਮੋਟੇ ਹੋਏ ਆ ਜੀ।
ਫਾਇਰ ਵੀ ਹੋਏ?
ਹੋਏ।
ਅੱਛਾ, ਹੁਣ ਕਾਰਨ ਕੀ ਲੱਗਦਾ ਹੈ ਲੜਾਈ ਦਾ ਵੀ ਇੰਨੀ ਪਿੰਡ ਦੇ ਵਿੱਚ ਲੜਾਈ ਹੋਈ, ਕੀ ਕਾਰਨ ਕੀ ਰਿਹਾ? ਬਾਹਰ ਦੇ ਮੁੰਡਾ ਆਊਟਸਾਈਡ ਵੱਲੋਂ ਕੀਤਾ ਗਿਆ?
ਇਹ ਬਾਹਰ ਦਾ ਨਹੀਂ ਕੀਤਾ ਜੀ ਇਹ।
ਠੀਕ।